ਨੌਂ ਅਪ੍ਰੈਲ ਉੱਨੀ ਸੌ ਛੱਤੀ ਨੂੰ ਜਨਮੇ ਸਿਰਮੌਰ ਅਕਾਲੀ ਲੀਡਰ ਸੁਖਦੇਵ ਸਿੰਘ ਢੀਂਡਸਾ ਨੇ ਅਠਾਈ ਮਈ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਆਪਣੇ ਆਖਰੀ ਸਾਹ ਲਏ। ਤੁਹਾਨੂੰ ਦੱਸ ਦਈਏ ਕਿ ਸੁਖਦੇਵ ਸਿੰਘ ਢੀਂਡਸਾ ਅ, ਪਿੰਡ ਉਭਾਵਾਲ, ਸੰਗਰੂਰ ਜ਼ਿਲ੍ਹੇ ਦੇ ਪਿੰਡ ਉਭਾਵਾਲ ਦੇ ਅ, ਜ- ਜਨਮ ਸੀਗਾ ਉਹਨਾਂ ਦਾ ਇੱਥੋਂ ਦਾ, ਤਾਂ ਇੱਥੇ ਹੀ ਜਿਹੜਾ ਉਹਨਾਂ ਦਾ ਅੰਤਿਮ ਸੰਸਕਾਰ ਹੈ ਉਹ ਕੀਤਾ ਜਾਵੇਗਾ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਕਿ ਜਿੱਥੇ ਅ, ਜਿਹੜਾ ਸੁਖਦੇਵ ਸਿੰਘ ਢੀਂਡਸਾ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ, ਉਸ ਜਗ੍ਹਾ ਦੇ ਉੱਪਰ ਇੱਕ ਜਿਹੜਾ ਥੜਾ ਹੈਗਾ ਉਹ ਬਣਾਇਆ ਜਾ ਰਿਹਾ ਹੈਗਾ। ਪੂਰੇ ਪਿੰਡ ਦੇ ਵਿੱਚ ਜਿਹੜਾ ਸਾਫ਼ ਸਫਾਈ ਹੈਗੀ ਉਹ ਕੀਤੀ ਜਾ ਰਹੀ ਹੈਗੀ। ਇਹ ਜ਼ਮੀਨ ਹੈ ਜਿਹੜੀ ਸੁਖਦੇਵ ਸਿੰਘ ਢੀਂਡਸਾ ਦੇ ਅ, ਜਿਹੜੀ ਜੱਦੀ ਜਿਹੜੀ ਆਪਣੇ ਪਰਿਵਾਰ ਦੀ ਜ਼ਮੀਨ ਦੱਸੀ ਜਾ ਰਹੀ ਹੈ ਕਿ ਜਿਸ ਦੇ ਉੱਪਰ ਕਿ ਉਹਨਾਂ ਦਾ ਅ, ਜਿਹੜਾ ਅੰਤਿਮ ਸੰਸਕਾਰ ਹੈ ਉਹਨਾਂ ਦੇ ਖੇਤ ਦੇ ਵਿੱਚ ਕੀਤਾ ਜਾਵੇਗਾ। ਸਾਡੇ ਨਾਲ ਪਿੰਡ ਦੇ ਜਿਹੜੇ ਸਾਬਕਾ ਸਰਪੰਚ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅਸ਼ੋਕ ਕੁਮਾਰ ਉਰਫ ਮੱਖਣ ਸ਼ਰਮਾ ਜੀ।
ਅਸ਼ੋਕ ਜੀ, ਕਿਵੇਂ ਦੇਖਦੇ ਹੋ, ਕਿਉਂਕਿ ਜਦੋਂ ਸੁਖਦੇਵ ਸਿੰਘ ਢੀਂਡਸਾ ਦਾ ਨਾਮ ਲੈਂਦੇ ਆ ਤਾਂ ਉਹ ਵੱਡੇ ਅ, ਜਿਹੜੇ ਕ- ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਦੇ ਨਾਮ ਵਜੋਂ ਜਾਣੇ ਜਾਂਦੇ ਆ, ਤੇ ਉੱਥੇ ਹੀ ਵੱਡੇ ਅ, ਸ਼੍ਰੋਮਣੀ ਅਕਾਲੀ ਦਲ ਦੇ ਸਿਧਾਂਤਕਾਰ ਦੇ ਵਜੋਂ ਵੀ ਉਹਨਾਂ ਦਾ ਨਾਮ ਆਉਂਦਾ ਹੈ। ਤਾਂ ਦੱਸਿਆ ਜਾਂਦਾ ਕਿ ਪਿੰਡ ਦੇ ਵਿੱਚ ਉਹਨਾਂ ਨੇ ਆਪਣੀ ਜਿਹੜੀ ਰਾਜਨੀਤੀ ਆ ਉਹਦੀ ਸ਼ੁਰੂਆਤ ਕੀਤੀ ਸੀਗੀ।
ਹਾਂਜੀ, ਪਿੰਡ ਦੀ ਸਰਪੰਚੀ ਤੋਂ ਲੈ ਕੇ ਕੇਂਦਰੀ ਮਿਨਿਸਟਰ ਤੱਕ ਉਹਨਾਂ ਨੇ ਬਹੁਤ ਵਧੀਆ ਵਿਕਾਸ ਕਾਰਜ ਕਰ ਕਰਾਏ ਔਰ ਹਮੇਸ਼ਾ ਹੀ ਪਿੰਡ ਦੇ ਲਈ ਬਹੁਤ ਵਧੀਆ ਸੋਚਿਆ।
ਹੂੰ ਹੂੰ
ਜਿਹੜੀ ਅੱਜ ਸੰਸਕਾਰ ਕੀਤਾ ਜਾ ਰਿਹਾ ਹੈ, ਇਹ ਉਹਨਾਂ ਦੀ ਜੱਦੀ ਜ਼ਮੀਨ ਹੈ ਔਰ ਸਰਦਾਰ ਪਰਵਿੰਦਰ ਸਿੰਘ ਢੀਂਡਸਾ ਦੀ ਸੋਚ ਹੈ ਵੀ ਇੱਥੇ ਉਹਨਾਂ ਦਾ ਸੰਸਕਾਰ ਕੀਤਾ ਜਾਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਕਿ ਸਾਲਾਨਾ ਕੋਈ ਬਰਸੀ ਵਗੈਰਾ ਉਹ ਸਾਰਾ ਇੱਥੇ ਹੀ ਕੀਤਾ ਜਾਏਗਾ।
ਹੂੰ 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 ਤਾਂ ਕਿਵੇਂ ਦੇਖਦੇ ਹੋ, ਕਿਉਂਕਿ ਅ, ਵੱਡੇ ਲੀਡਰ ਨੇ, ਕੱਦ ਵੀ ਵੱਡਾ ਹੈ, ਕਿਉਂਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਤੋਂ ਜੇ ਦੂਜਾ ਵੱਡਾ ਨਾਮ ਆਉਂਦਾ ਹੈ, ਤਾਂ ਉਹ ਸੁਖਦੇਵ ਸਿੰਘ ਢੀਂਡਸਾ ਦਾ ਆਉਂਦਾ ਹੈ। ਤਾਂ ਪਿੰਡ ਦੇ ਵਿੱਚ ਜਿਵੇਂ ਅਸੀਂ ਦੇਖਦੇ ਹਾਂ ਕਿ ਪੁਰਾਣੇ ਜਿਹੜੇ ਲੀਡਰ ਹੁੰਦੇ ਸੀ, ਪਿੰਡ ਦੇ ਵਿੱਚ ਜ਼ਿਆਦਾ ਮੋਹ ਪਿਆਰ ਹੁੰਦਾ ਸੀ, ਤਾਂ ਕਿਸ ਤਰ੍ਹਾਂ ਦਾ ਜਿਹੜਾ ਪਿੰਡ ਦੇ ਵਿੱਚ ਉਹਨਾਂ ਦਾ ਅ, ਵਰਤੇਵਾ ਸੀ ਲੋਕਾਂ ਦੇ ਨਾਲ?
ਸਰਦਾਰ ਢੀਂਡਸਾ ਸਾਹਿਬ ਦਾ ਪਿੰਡ ਦੇ ਪ੍ਰਤੀ ਬਹੁਤ ਉੱਚੀ ਸੋਚ ਸੀ। ਉਹਨਾਂ ਨੇ ਕਦੇ ਵੀ ਕਿਸੇ ਨੂੰ ਆਪਣੇ ਦਰ ਤੋਂ ਨਹੀਂ ਮੋੜਿਆ ਔਰ ਪਿੰਡ ਵਿੱਚ ਨਹੀਂ ਪਾਰਟੀਬਾਜ਼ੀ ਕੀਤੀ ਔਰ ਸਾਰਾ ਨਗਰ ਉਹਨਾਂ ਦੇ ਨਾਲ ਹੈ। ਅੱਜ ਮੌਜੂਦਾ ਪੰਚਾਇਤ ਤੇ ਸਾਬਕਾ ਪੰਚਾਇਤ ਸਾਰੇ ਜਾਣੇ ਉਹ ਢੀਂਡਸਾ ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਕੱਲ੍ਹ ਨੂੰ ਸਾਰੇ ਪਹੁੰਚ ਰਹੇ ਨੇ ਜੀ। ਸਾਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ ਔਰ ਸਾਰਿਆਂ ਨੇ ਸੋਗ ਦੀ ਲਹਿਰ ਦੇ ਵਿੱਚ ਢੀਂਡਸਾ ਸਾਹਿਬ ਨਾਲ ਦੁੱਖ ਸਾਂਝਾ ਕੀਤਾ ਜੀ।
ਹੂੰ, ਬਿਲਕੁਲ, ਸਾਡੇ ਨਾਲ ਹੋਰ ਵੀ ਲੋਕ ਮੌਜੂਦ ਨੇ। ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਗਮੇਲ ਸਿੰਘ ਢੀਂਡਸਾ ਜੀ।
ਹੂੰ ਤਾਂ ਕਿਵੇਂ ਦੇਖਦੇ ਹੋ, ਅਸੀਂ ਦੇਖਦੇ ਹਾਂ ਕਿ ਪੂਰਾ ਪਰਿਵਾਰ ਹੈ ਜਿਹੜਾ ਪ- ਪ- ਅ, ਜਿਹੜਾ ਪਿੰਡ ਹੈਗਾ, ਪਿੰਡ ਦਾ ਹੀ ਜਿਹੜਾ ਗੋਤ ਹੈਗਾ ਉਹ ਢੀਂਡਸਾ ਹੈਗਾ, ਤਾਂ ਕਿਵੇਂ ਕੀ ਪਰਿਵਾਰਕ ਰਿਲੇਸ਼ਨ ਵੀ ਰਹੇ ਹੈਗੇ ਨਾਲ?
ਬਹੁਤ ਜ਼ਿਆਦਾ ਰਿਲੇਸ਼ਨ ਜੀ ਪਰਿਵਾਰ ਦੇ। ਮੰਨ ਲਓ ਇਹ ਪਰਿਵਾਰ ਇੱਕ ਇਹ ਹੈਗੀ ਢੀਂਡਸਾ ਪਰਿਵਾਰ ਹੈ ਜਿਹੜਾ, ਵੈਸੇ ਤਾਂ ਤਕਰੀਬਨ ਸਾਡੇ ਸਾਰੇ ਪਿੰਡ ਦਾ ਸਾਰਾ ਪਿੰਡ, ਪਰ ਜਿਹੜੀ ਇਹ ਸੀ ਦੀ ਇਹ ਮਿਲਣਸਾਰ ਸੀਗਾ ਜੀ। ਜਿਹੜੇ ਮੰਨ ਨੇ ਹਾਣੀ ਸੀਗੇ ਆਪਦੇ ਜੀ, ਪੁਰਾਣੇ ਹਾਣੀ ਸੀ, ਇਹਨਾਂ ਨੇ ਜਦੋਂ ਅਸੀਂ ਜਾਣਾ ਸੀ, ਹੁਣ ਨਵੀਂ ਉਮਰ ਦੇ ਮੁੰਡੇ ਪਾ ਜਾਂਦੇ, ਇਹਨਾਂ ਨੇ ਇਕੱਲੇ ਇਕੱਲੇ ਸਾਨੂੰ ਪੁੱਛਣਾ ਸੀਗਾ ਜੀ ਵੀ ਫਲਾਣਾ ਬੰਦਾ ਕਿਵੇਂ ਆ ਜੀ, ਫਲਾਣਾ ਕਿਵੇਂ ਆ। ਜਿਵੇਂ ਮੇਰੇ ਬਾਪੂ ਜੀ ਦਾ ਨਾਮ ਵੀ ਇਹਨਾਂ ਨਾਲ ਬਹੁਤ ਪ੍ਰੇਮ ਰਿਹਾ, ਉਹਨਾਂ ਨਾਮ ਵੀ ਸੁਖਦੇਵ ਸਿੰਘ ਸੀਗਾ, ਉਹਨਾਂ ਬਾਬਾ ਸੁਖਦੇਵ ਸਿੰਘ ਕਹਿੰਦੇ। ਜਿੰਨੀ ਵਾਰ ਵੀ ਮੈਂ ਜਾਂਦਾ, ਇਹਨਾਂ ਨੇ ਮੈਨੂੰ ਪੁੱਛਣਾ ਸੀਗਾ ਜੀ ਵੀ ਬਾਪੂ ਜੀ ਕਿਵੇਂ ਨੇ ਜੀ, ਬਾਬਾ ਜੀ ਠੀਕ ਨੇ ਜੀ, ਉਹਨਾਂ ਦੇ ਚਾਚਾ ਜੀ ਲਾਦੇ, ਹੋਰ ਵੀ ਜਿੰਨੇ ਨਾਲ ਪੜ੍ਹੇ ਲਿਖੇ ਦੇ ਸਾਰੇ ਜੀ, ਜਿੰਨੇ ਵੀ ਹਾਣੀ ਦੇ ਪੁਰਾਣੇ, ਇਹਨਾਂ ਨੇ ਸਾਨੂੰ ਪੁੱਛਣਾ ਹੀ ਪੁੱਛਣਾ ਸੀਗਾ ਜੀ। ਪਿੰਡ ਨਾਲ ਬਹੁਤ ਜ਼ਿਆਦਾ ਪ੍ਰੇਮ ਸੀਗਾ ਜੀ। ਅੱਜ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਸਾਨੂੰ ਇਹ ਚੀਜ਼ ਦਾ ਦੁੱਖ ਹੈਗਾ, ਕਿਉਂਕਿ ਸਾਡਾ ਪਿੰਡ ਦਾ ਜਿਹੜਾ ਨਾਂ ਬੜੀ ਦੂਰ ਤੱਕ ਦੁਨੀਆ ਤੱਕ ਰੋਸ਼ਨ ਕਰੇ ਪਰਿਵਾਰ ਨੇ। ਪਰ ਇੱਕ ਸਾਨੂੰ ਖੁਸ਼ੀ ਵੀ ਹੈ, ਜਿਹੜਾ ਸਾਨੂੰ ਮਗਰ ਬੂਟਾ ਲੱਗੇ ਇਹ ਸਰਦਾਰ ਪਰਵਿੰਦਰ ਢੀਂਡਸਾ, ਜੇ ਕਹਿ ਦਈਏ ਇਹਨਾਂ ਨੂੰ ਇੱਕੀ ਨੇ ਉਹ ਜੀ, ਬਹੁਤ ਸਿਆਣੇ ਸੂਝਵਾਨ ਨੇ। ਕਿਉਂ ਜਿਹੜੀ ਜਿਹਦੀ ਔਲਾਦ ਚੰਗੀ ਹੁੰਦੀ ਹੈ ਜੀ, ਉਹਦਾ ਪਿਓ ਦਾ ਜਾਣਾ ਵੀ ਦੁਨੀਆ ਤੋਂ ਸਫਲ ਹੁੰਦਾ ਗਾ। ਬਹੁਤ ਚੰਗੇ ਨੇ ਮੰਤਰੀ ਸਾਹਿਬ ਸੁਭਾਅ ਦੇ।
ਕਿਵੇਂ ਦੇਖਦੇ ਹੋ ਬਜ਼ੁਰਗੋ, ਕਿਉਂਕਿ ਜਿਵੇਂ ਇਹਨਾਂ ਨੇ ਗੱਲ ਕੀਤੀ ਹੈ, ਅਸੀਂ ਵੀ ਦੇਖਿਆ ਕਿ ਆਖਿਰ ਤੱਕ ਸੁਖਦੇਵ ਸਿੰਘ ਢੀਂਡਸਾ ਸੀਗੇ ਜਿਹੜੇ ਉਹ ਆਪਣੇ ਪਿੰਡ ਦੇ ਵਿੱਚ ਹੀ ਜਿਹੜੀ ਵੋਟ ਪਾ ਕੇ ਜਾਂਦੇ ਰਹੇ ਨੇਗੇ।
ਹਾਂਜੀ ਬਿਲਕੁਲ ਜੀ, ਸਾਡੇ ਜਿਹੜੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਦੇਵ ਸਿੰਘ ਢੀਂਡਸਾ ਮੈਂਬਰ ਪਾਰਲੀਮੈਂਟ, ਤੇ ਅੱਜ ਸਾਡੇ ਲਈ ਬਹੁਤ ਹੀ ਦੁੱਖ ਦੀ ਗੱਲ ਹੈ ਕਿਉਂਕਿ ਸਾਡੇ ਦੇ ਵਿੱਚੋਂ ਚਲੇ ਗਏ ਨੇ। ਬਹੁਤ ਹੀ ਨੇਕ ਇਨਸਾਨ, ਬਹੁਤ ਹੀ ਦੁੱਖ ਦੇ ਵਿੱਚ, ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਣ ਵਾਲੇ ਨੇਤਾ ਸੀਗੇ, ਬਹੁਤ ਹੀ ਸੂਝਵਾਨ ਸੀ। ਸੋ ਅਸੀਂ ਬਹੁਤ ਹੀ ਪਿੰਡ ਦੇ ਵਿੱਚ ਦੁੱਖ ਦਾ ਸੋਗ ਹੈ ਪਿੰਡ ਨੂੰ, ਬਹੁਤ ਹੀ ਨੇਕ ਲੀਡਰ ਸੀ।
ਬਿਲਕੁਲ, ਕਿਤੇ ਨਾ ਕਿਤੇ ਪਿੰਡ ਦੇ ਵਿੱਚ ਜਿਹੜਾ ਇੱਕ ਸੋਗ ਹੈਗਾ, ਤਾਂ ਉਸ ਦੇ ਨਾਲ ਹੀ ਜਿਹੜਾ ਕੱਲ੍ਹ ਨੂੰ ਅੰਤਿਮ ਸੰਸਕਾਰ ਹੈਗਾ ਉਹ ਇਸ ਜਗ੍ਹਾ ਦੇ ਉੱਪਰ ਕੀਤਾ ਜਾਣਾ ਹੈਗਾ। ਪੂਰੇ ਪਿੰਡ ਦੇ ਵਿੱਚ ਜਿਹੜਾ ਤਿਆਰੀ ਹੈਗੀ ਉਹ ਇਸ ਚੀਜ਼ ਨੂੰ ਲੈ ਕੇ ਕੀਤੀ ਜਾ ਰਹੀ ਹੈ ਕਿ ਕੱਲ੍ਹ ਨੂੰ ਇੱਕ ਵੱਡਾ ਇਕੱਠ ਹੈ ਜਿਹੜਾ ਹੋਵੇਗਾ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜ਼ਮੀਨ ਹੈ ਜਿਹੜੀ ਉਸ ਨੂੰ ਸਾਫ਼ ਕੀਤਾ ਜਾ ਰਿਹਾ ਹੈਗਾ ਤੇ ਜਿਹੜਾ ਟੈਂਟ ਦਾ ਪ੍ਰਬੰਧ ਹੈਗਾ ਉਹ ਕੀਤਾ ਜਾ ਰਿਹਾ ਹੈਗਾ, ਕਿਉਂਕਿ ਜਿਹੜੇ ਹੋਰ ਵੱਡੀਆਂ ਰਾਜਨੀਤਿਕ ਸ਼ਖਸੀਅਤਾਂ ਨੇ ਕੱਲ੍ਹ ਨੂੰ ਉਹਨਾਂ ਨੇ ਇੱਥੇ ਪਹੁੰਚਣਾ ਹੈਗਾ, ਅੰਤਿਮ ਸੰਸਕਾਰ ਦੀ ਜਿਹੜੀ ਰਸਮ ਹੈ ਉਹਦੇ ਵਿੱਚ ਪਹੁੰਚਣਾ ਹੈਗਾ, ਤਾਂ ਟੈਂਟ ਹੈ ਜਿਹੜਾ ਉਹ ਲਗਾਇਆ ਜਾ ਰਿਹਾ ਹੈਗਾ। ਤਾਂ ਦੱਸਿਆ ਜਾਂਦਾ ਹੈ ਕਿ ਸੁਖਦੇਵ ਸਿੰਘ ਢੀਂਡਸਾ ਦਾ ਪਰਿਵਾਰ ਦੇ ਨਾਲ ਜਿਹੜਾ ਪਿੰਡਾਂ ਦੇ ਵਿੱਚ ਸੌਰੀ ਪਰਿਵਾਰਾਂ ਦੇ ਨਾਲ ਕਾਫੀ ਸਨੇਹ ਸੀਗਾ। ਜਿਵੇਂ ਪਿੰਡ ਦੇ ਲੋਕਾਂ ਨੇ ਦੱਸਿਆ ਹੈਗਾ ਕਿ ਉਹਨਾਂ ਨੇ ਜਿਹੜਾ ਰਾਜਨੀਤਿਕ ਆਪਣਾ ਜੀਵਨ ਸੀਗਾ ਉਹ ਪਿੰਡ ਦੀ ਸਰਪੰਚੀ ਤੋਂ ਸ਼ੁਰੂ ਕੀਤਾ ਸੀਗਾ, ਤਾਂ ਇਸ ਤੋਂ ਬਾਅਦ ਉਹ ਬਲਾਕ ਸੰਮਤੀ ਦੇ ਵਿੱਚ ਜਿਹੜਾ ਚੋਣ ਜਿੱਤੇ ਤੇ ਇਸ ਤੋਂ ਬਾਅਦ ਮਾਰਕੀਟ ਕਮੇਟੀ ਦੇ ਚੇਅਰਮੈਨ ਬਣੇ ਤੇ ਉੱਨੀ ਸੌ ਬਹੱਤਰ ਦੇ ਵਿੱਚ ਉਹ ਧਨੌਲੇ ਤੋਂ ਆਜ਼ਾਦ ਚੋਣ ਲੜਦੇ ਨੇ, ਜਿੱਥੋਂ ਉਹ ਆਪਣਾ ਜਿਹੜਾ ਰਾਜਨੀਤਿਕ ਜਿਹੜਾ ਕਰੀਅਰ ਹੈਗਾ ਜਿਹੜਾ ਜਦੋਂ ਵਿਧਾਇਕ ਬਣਦੇ ਨੇ ਤਾਂ ਇਸ ਤੋਂ ਬਾਅਦ ਸ਼ੁਰੂਆਤ ਹੁੰਦੀ ਹੈ, ਲਗਾਤਾਰ ਪੰਜ ਵਾਰ ਵਿਧਾਇਕ ਬਣਦੇ ਨੇ ਤੇ ਇਸ ਤੋਂ ਬਾਅਦ ਐਮਪੀ ਬਣਦੇ ਨੇ ਤੇ ਰਾਜ ਸਭਾ ਮੈਂਬਰ ਬਣਦੇ ਨੇ। ਤਾਂ ਉਨਾਨਵੇਂ ਸਾਲਾਂ ਦੀ ਉਮਰ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਨੇ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਆਖਰੀ ਸਾਹ ਲਏ ਨੇ। ਤਾਂ ਇਸ ਦੇ ਨਾਲ ਹੀ ਜੇ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਇੱਕ ਵੱਡਾ ਘਾਟਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਭ ਤੋਂ ਵੱਡਾ ਕੱਦ ਜੇ ਕਹਿ ਲਈਏ ਮਹਿਰੂਮ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਜਿਹੜਾ ਵੱਡਾ ਕੱਦ ਸੀਗਾ, ਉਹ ਸੁਖਦੇਵ ਸਿੰਘ ਢੀਂਡਸਾ ਦਾ ਸੀਗਾ, ਜੋ ਇਸ ਸਮੇਂ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਤਾਂ ਹੁਣ ਕੱਲ ਨੂੰ ਇਸ ਜਗ੍ਹਾ ਦੇ ਉੱਪਰ ਉਹਨਾਂ ਦੇ ਆਪਣੇ ਜੱਦੀ ਪਿੰਡ ਉਭਾਵਾਲ ਦੇ ਵਿੱਚ ਜਿਹੜਾ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈਗਾ, ਜਿੱਥੇ ਕਿ ਜਿਹੜਾ ਪਿੰਡ ਦੇ ਵਿੱਚ ਤਿਆਰੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। Dainik Savera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ।